ਫਤਿਹ। ਨਵੇਂ ਸਾਲ 2024 ਦੀਆਂ ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤੰਦਰੁਸਤੀਆਂ ਤੁਹਾਨੂੰ ਬਖਸ਼ੇ। ਜੋ ਕਾਰਜ 2023 ਦੇ ਵਿੱਚ ਤੁਸੀਂ ਸੰਪੂਰਨ ਨਹੀਂ ਕਰ ਸਕੇ, ਉਹ ਤੁਸੀਂ 2024 ਦੇ ਵਿੱਚ ਪੂਰੇ ਕਰ ਸਕੋ। ਹੋਰ ਜਿਹੜਾ ਮਿਹਨਤ ਨਾਲ ਤੁਸੀਂ ਜਿਹੜਾ ਆਪਣੀਆਂ ਮੰਜ਼ਿਲਾਂ ਵੱਲ ਨੂੰ ਵਧੋ। ਜਿਹੜੀਆਂ ਮੁਸੀਬਤਾਂ ਤੁਸੀਂ 2023 ਦੇ ਵਿੱਚ ਝੱਲੀਆਂ, ਦੁੱਖ ਤਕਲੀਫਾਂ ਦਾ ਸਾਹਮਣਾ ਕੀਤਾ, ਤੁਹਾਨੂੰ ਪਰਮਾਤਮਾ ਹੋਰ ਬਲ ਬਖਸ਼ੇ ਕਿ ਤੁਸੀਂ 2024 ਦੇ ਵਿੱਚ ਉਹ ਤਕਲੀਫਾਂ ਨੂੰ ਪਾਰ ਕਰਦੇ ਹੋਏ ਆਪਣੀਆਂ ਕਾਮਯਾਬੀਆਂ ਵੱਲ ਵਧਦੇ ਹੋਏ ਕਾਮਯਾਬੀਆਂ ਹਾਸਲ ਕਰੋ। ਸੋ ਆਪ ਸਭ ਨੂੰ, ਆਪ ਸਭ ਦੇ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ, ਸਕੇ ਸੰਬੰਧੀਆਂ ਨੂੰ, ਆਂਢ ਗੁਆਂਢ 'ਚ ਸਾਰੇ ਹੀ ਪਰਿਵਾਰ ਨੂੰ ਨਵੇਂ ਸਾਲ ਦੀਆਂ ਢੇਰ ਸਾਰੀਆਂ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ। ਨਵੇਂ ਸਾਲ ਦੀ ਸ਼ੁਰੂਆਤ ਗੁਰੂ ਮਹਾਰਾਜ ਦੁਆਰਾ ਬਖਸ਼ੀ ਫਤਿਹ ਦੁਆਰਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਵਾਰ ਫਿਰ ਮੇਰੇ ਵੱਲੋਂ, ਫਾਈਵ ਰਿਵਰ ਨਿਊਜ਼ ਤੇ ਸਮੁੱਚੀ ਟੀਮ ਵੱਲੋਂ, ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ ਕਚੂਰਾ ਨਵੇਂ ਸਾਲ ਤੇ ਲੱਖ ਲੱਖ ਮੁਬਾਰਕ ਦਿੰਦਾ ਹਾਂ। ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਤੇ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਨਵੇਂ ਸਾਲ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਸਾਡੇ ਚੈਨਲ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਸਾਨੂੰ ਆਪਣਾ ਕੀਮਤੀ ਸਮਾਂ ਬਖਸ਼ਦੇ ਹੋ। ਜਿਹੜਾ ਸਾਨੂੰ ਅਸੀਂ ਟਾਈਮ ਕੱਢਦੇ ਹਾਂ, ਸਾਨੂੰ ਹੌਸਲਾ ਅਫਜ਼ਾਈ ਕਰਦੇ ਹੋ ਤੁਸੀਂ ਕਿ ਤੁਸੀਂ ਜਿਹੜਾ ਵਧੀਆ ਕੰਮ ਕਰ ਰਹੇ ਹੋ। ਸੋ ਤੁਹਾਡੇ ਸਦਾ ਲਈ ਰਿਣੀ ਰਵਾਂਗੇ ਤੇ ਇਸੇ ਤਰ੍ਹਾਂ ਕੋਸ਼ਿਸ਼ ਕਰਾਂਗੇ ਹੋਰ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਖਬਰਾਂ ਪ੍ਰਕਾਸ਼ਿਤ ਕਰ ਸਕੀਏ, ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਸਕੀਏ। ਸੋ ਮੇਰੀ ਪੂਰੀ ਟੀਮ ਵੱਲੋਂ, ਫਾਈਵ ਰਿਵਰ ਨਿਊਜ਼ ਦੀ ਪੂਰੀ ਟੀਮ ਵੱਲੋਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। Happy New Year. ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ। ਸ਼ੇਅਰ ਕਰ ਦਿਓ, ਆਪਣੇ ਵਿਸ਼ਿਜ਼ ਜ਼ਰੂਰ ਕਮੈਂਟ ਬਾਕਸਾਂ 'ਚ ਦਿਓ, ਕਮੈਂਟ ਬਾਕਸਾਂ 'ਚ ਹੈਪੀ ਨਿਊ ਈਅਰ ਜ਼ਰੂਰ ਲਿਖਿਓ। ਸੋ ਪਰਮਾਤਮਾ ਸਭ ਭਲੀ ਕਰੇ, ਵਾਹਿਗੁਰੂ।
ਆਪ ਨੂੰ ਤਰੱਕੀਆਂ ਬਖਸ਼ੇ। ਜੋ 2023 ਦੇ ਵਿੱਚ ਤੁਸੀਂ ਬੁਲੰਦੀਆਂ ਨਹੀਂ ਹਾਸਲ ਕਰ ਸਕੇ ਸੀ, 2024 ਦੇ ਵਿੱਚ ਹੋਰ ਮਿਹਨਤ ਕਰੋ ਤੇ ਮਿਹਨਤਾਂ ਦੇ ਨਾਲ ਤੁਸੀਂ ਆਪਣੀਆਂ ਮੰਜ਼ਿਲਾਂ ਵੱਲ ਵਧੋ। ਸੋ ਬਹੁਤ ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ, ਹੈਪੀ ਨਿਊ ਈਅਰ। ਇਸੇ ਦੇ ਨਾਲ ਹੀ ਅਲਵਿਦਾ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ।